ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਉਹ ਬਾਈ ਕਈ ਪੁੱਛੀ ਜਾਂਦੇ ਨੇ ਹੁਣ ਵੀ ਉੱਥੇ ਜੇਲ੍ਹ 'ਚ ਕੀ ਬਣਿਆ, ਕੁੱਟੇ ਤਾਂ ਨਹੀਂ ਜੀ? ਬਾਈ ਕੋਈ ਕੁੱਟਦਾ ਨਹੀਂ ਉੱਥੇ, ਕੋਈ ਕੁਛ ਨਹੀਂ ਕਹਿੰਦੇ, ਜੇਲ੍ਹ 'ਚ ਕੁੱਟ ਮਾਰ ਨਹੀਂ ਹੁੰਦੀ ਬਾਈ। ਉਹ ਤੁਹਾਨੂੰ ਮੈਂਟਲੀ ਇੰਨਾ ਤੰਗ ਕਰ ਦਿੰਦੇ ਨੇ, ਇੰਨਾ ਮਤਲਬ ਕਿ ਟੌਰਚਰ ਕਰ ਦਿੰਦੇ ਨੇ ਮੈਂਟਲ ਤੌਰ ਤੇ। ਰੂਲ ਲਾ ਲਓ ਉਹਨਾਂ ਦੇ, ਰੋਟੀ ਪਾਣੀ ਦੇਣ ਦਾ ਟਾਈਮ ਲਾ ਲਓ, ਵੀ ਬੰਦਾ ਆਪੇ ਕਹਿ ਦਿੰਦਾ ਯਾਰ ਇਹਦੇ ਨਾਲੋਂ ਤਾਂ ਵੀ ਬਸ ਜਿਵੇਂ ਕਹਿੰਦੇ ਨੇ ਉਵੇਂ ਹੀ ਕਰ ਲਾ। ਪਰ ਸਾਡੀ ਤਾਂ ਉਹਨੂੰ ਮਜਬੂਰੀ ਸੀਗੀ, ਪੈਸੇ ਲੱਗੇ ਹੋਏ ਤੇ ਪੈਸੇ ਹੁਣ ਤੁਸੀਂ ਐਂ ਲਾ ਲਓ ਵੀ 50 ਲੱਖ ਰੁਪਏ ਵਾਂਗੂ ਲੱਗ ਗਿਆ ਤੀ। ਕੁਛ ਏਜੰਟ ਨੂੰ ਦਿੱਤੇ, ਕੁਛ 15-16 ਹਜ਼ਾਰ ਡਾਲਰ, 15-16 ਹਜ਼ਾਰ ਡਾਲਰ ਵਕੀਲ ਲੈ ਗਿਆ ਸੀਗਾ। ਬਾਹਰੋਂ ਮੁੰਡੇ ਕਹੀ ਗਏ ਵੀ ਡਿਪੋਰਟ ਹੋਏ ਨੂੰ ਛੱਡ ਦਿੰਦੇ ਨੇ, ਐਂ ਕਰ ਦਿੰਦੇ ਨੇਗੇ। ਪਹਿਲਾਂ ਛੱਡ ਦਿੰਦੇ ਤੇ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਤੀ ਨਾ, ਜੇ ਬੰਦਾ ਡਿਪੋਰਟ ਵੀ ਹੋ ਜਾਂਦਾ ਸੀ ਉਹਨੂੰ 3 ਮਹੀਨਿਆਂ ਬਾਅਦ ਉੱਥੇ ਅਮਰੀਕਾ ਦੇ ਵਿੱਚ ਹੀ ਛੱਡ ਦਿੰਦੇ ਤੇ, ਕਿਉਂਕਿ ਆਪਣੀ ਐਮਬੈਸੀ ਤੀ ਜਿਹੜੀ ਉਹ ਟਰੈਵਲ ਡਾਕੂਮੈਂਟ ਨਹੀਂ ਦਿੰਦੀ ਤੀ। ਜਦੋਂ ਮੋਦੀ ਦੀ ਸਰਕਾਰ ਆ ਗਈ, ਮੋਦੀ ਤੇ ਟਰੰਪ ਦੀ ਬਣਦੀ ਤੀ ਆਪਸ ਚ, ਉਦੋਂ ਟਰੈਵਲ ਡਾਕੂਮੈਂਟ ਬਣਨ ਲੱਗ ਗਏ ਤੇ। ਤਾਂ ਹੀ ਤਾਂ ਤੁਸੀਂ ਦੇਖਿਓ, ਤੁਸੀਂ 2016 ਤੋਂ ਲੈ ਕੇ 2000 ਪਿੱਛੇ ਦੇਖੋ ਕਿੰਨੇ ਮੁੰਡੇ ਡਿਪੋਰਟ ਹੋਏ ਨੇ, ਉਹ ਟਰੰਪ ਵੇਲੇ ਹੀ ਹੋਏ ਨੇਗੇ ਜਦੋਂ ਮੋਦੀ ਰਿਹਾਗਾ। ਜੇਲ੍ਹ ਤਾਂ ਜੇਲ੍ਹ ਆ, ਹੁਣ 15-16 ਮਹੀਨੇ ਸੂਰਜ ਵੀ ਨਹੀਂ ਦੇਖਿਆ ਤੀ। ਦੇਖ ਲਓ ਜਿਹੜੇ ਪਹਿਲੇ 15-16 ਮਹੀਨੇ ਤੇ ਸੂਰਜ ਵੀ ਨਹੀਂ ਦੇਖਿਆ। ਮੰਨ ਲਓ ਵੀ ਇੰਨਾ ਇੱਕ ਕਮਰਾ ਤੀ, ਉਹਦੇ ਵਿੱਚ 70 ਬੰਦੇ ਤੇ ਸੀ। ਹਾਂ, 70 ਤੇ 70 ਬੰਦੇ ਤੇ, ਹਾਂ, 41 ਬੈੱਡ ਤੇ ਅਪ ਤੇ ਡਾਊਨ ਤੇ ਇੱਕ ਬੰਦਾ ਥੱਲੇ ਪੈਂਦਾ ਸੀ, ਇੱਕ ਉੱਪਰ ਪੈਂਦਾ ਸੀ। ਉਹ ਚ ਕਦੇ ਅਸੀਂ 70 ਹੁੰਦੇ ਤੇ ਕਦੇ 80 ਹੁੰਦੇ ਤੇ ਕਦੇ 70 ਹੁੰਦੇ ਤੇ ਕਦੇ 80 ਹੁੰਦੇ ਤੇ। ਪੰਜਾਬੀ ਤੇ ਅਸੀਂ 7-8 ਬੰਦੇ ਸੀ ਆਪਣੇ ਪੰਜਾਬ ਦੇ ਤੇ 5-6 ਮੁੰਡੇ ਸੀ ਪਾਕਿਸਤਾਨ ਤੋਂ ਤੇ ਉਹ ਵੀ ਪੰਜਾਬ ਤੋਂ ਤੇ ਬਾਕੀ ਉਧਰ ਦੇ ਤੇ ਟੈਕਸਸ ਦੇ ਹੁੰਦੇ ਤੇ ਜ਼ਿਆਦੇ ਮੈਕਸੀਕਨ ਜ਼ਿਆਦੇ ਹੁੰਦੇ ਤੇਗੇ ਜਾਂ ਗੁਜਰਾਤੀ ਤੇ ਇੱਕ ਦੋ, ਉਹ ਵੀ ਉੱਥੋਂ ਫੜੇ ਗਏ ਤੇ ਜਿਹੜੇ ਕ੍ਰਿਮੀਨਲ ਤੇਗੇ ਵੀ ਕਿਸੇ ਨੇ ਸਟੋਰ ਨੂੰ ਅੱਗ ਲਾਈ ਤੀ, ਕੋਈ ਦਾਰੂ ਪੀ ਕੇ ਗੱਡੀ ਚਲਾਉਂਦਾ ਫੜਿਆ ਗਿਆ, ਕੋਈ ਕਿਵੇਂ ਕੋਈ ਕਿਵੇਂ, ਉਹ ਐਂ ਫੜੇ ਗਏ ਤੇਗੇ। ਤੇ ਆਹ ਸਾਰਾ ਕੁਝ ਜੇਲ੍ਹ 'ਚ ਹੋਇਆ ਹੋਇਆ। ਆਹ ਬਾਲ ਉਰੋਂ ਚਿੱਟੇ ਹੋ ਗਿਆ, ਆਹ ਸਾਰੇ ਸਿਰ ਦੇ ਬਾਲ ਝੜ ਗਏ ਤੇ ਆ ਦੇਖਾ। ਕਿਉਂ ਉੱਥੇ ਗਰਮ ਪਾਣੀ ਆਉਂਦਾ ਸੀ ਟੂਟੀਆਂ ਵਿੱਚ ਦੀ, ਆਪਾਂ ਨੂੰ ਆਦਤ ਹੁੰਦੀ ਆਗੀ ਵੀ ਰੋਜ਼ ਨਹਾਉਣਾ। ਉਹ ਇੱਕ ਟੂਟੀ 'ਚੋਂ ਜਮੀ ਠੰਡਾ ਹੁੰਦਾ ਸੀ, ਇੱਕ ਟੂਟੀ 'ਚੋਂ ਗਰਮ ਆਉਂਦਾ ਸੀ। ਤੇ ਮੌਸਮ ਉੱਥੇ ਇਹੋ ਜਿਹਾ ਸੀਗਾ ਵੀ ਜਦੋਂ ਠੰਡ ਪੈਣ ਲੱਗ ਜਾਂਦੀ ਸੀਗੀ, ਆਪਣੇ ਮਿਲਣੀਆਂ 'ਚ ਨਹੀਂ ਪਹਿਲਾਂ ਬੁੜੀਆਂ ਕੰਬਲ ਦਿੰਦੀਆਂ ਹੁੰਦੀਆਂ ਨੇ ਮਿਲਣੀਆਂ 'ਚ। ਅੱਜ ਕੱਲ੍ਹ ਆਪਾਂ ਕੱਟਿਆਂ ਤੇ ਡੰਗਰਾਂ ਤੇ ਪਾ ਦਿੰਦੇ ਆਂਗੇ, ਉਹ ਪਹਿਲਾਂ ਪੁਰਾਣੇ ਕੰਬਲ ਜੇ ਭੂਰੇ ਜੇ 100-100 ਰੁਪਏ ਦੇ, ਉਹ ਸਾਰੇ ਇੰਡੀਆ 'ਚੋਂ ਜਾਂਦੇ ਨੇ। ਜਿਹੜੇ ਉੱਥੇ ਜੇਲ੍ਹ 'ਚ ਨੇ ਉਹ ਸਾਰੇ ਇੰਡੀਆ ਤੋਂ ਜਾਂਦੇ ਨੇ। ਵੀ ਸਾਲੀ ਗੱਲ ਕਰਦਿਆਂ ਨੂੰ ਵੀ ਆਪਣੇ ਨਾ ਦੰਦਾਂ ਦੇ ਵਿੱਚ ਨਹੀਂ ਉਹ ਹੋਣ ਲੱਗ ਜਾਂਦੀ, ਉਹ ਹੋਣ ਲੱਗ ਜਾਂਦੀ ਹੈਗੀ ਉਹ ਕੰਬਲਾਂ ਨੂੰ ਦੇਖ ਕੇ। ਉਹ ਕੰਬਲ ਤੇ ਸਾਡੇ ਲਵੇ ਉੱਥੇ ਜਿਹੜੀਆਂ ਕੰਧਾਂ ਤੀਆਂ ਸਾਈਡ ਤੇ ਕੰਧਾਂ ਲੋਹੇ ਦੀਆਂ ਤੀਆਂ, ਲੋਹੇ ਦੀਆਂ ਕੰਧਾਂ ਜਿਵੇਂ ਬਲੌਕ ਜੇ ਬਣਾ ਕੇ ਨਾ, ਮੰਨ ਲਾ ਵੀ ਚਾਦਰ ਆਲੇ ਦੁਆਲੇ ਚਾਦਰ ਲਾ ਕੇ ਵਿਚਾਲੇ ਸੀਮਿੰਟ ਭਰਿਆ ਹੋਇਆ ਹੋਵੇ, ਵੀ ਲੋਹੇ ਦੀਆਂ ਕੰਧਾਂ ਤੀਆਂ ਗੀਆਂ। ਉਹਦੇ ਕਰਕੇ ਬਾਹਰੋਂ ਜਦੋਂ ਠੰਡ ਪੈਂਦੀ ਤੇ ਉਹ ਸਿਮਣ ਲੱਗ ਜਾਂਦੀਆਂ ਤੀਆਂ। ਬਾਈ ਦੋ ਦੋ ਤਿੰਨ ਤਿੰਨ ਕੰਬਲ ਜੋੜਦੇ, ਰਾਤ ਨੂੰ ਜਾਕਟ ਦਿੱਤੀ ਹੋਈ ਹੁੰਦੀ ਸੀ ਉੱਥੇ, ਖੱਦਰ ਜਿਹੇ ਦੇ ਕੱਪੜੇ ਜੀ, ਜੀਨ ਜੀ ਦੀ ਵਾਂਗੂ ਜਿਵੇਂ ਜੀਨ ਹੁੰਦੀ ਆ ਆਪਣੀ, ਉਹ ਜਾਕਟ ਪਾ ਕੇ, ਜਰਾਬਾਂ ਪਾ ਕੇ, ਉੱਪਰ ਦੋ ਕੰਬਲ ਲੈ ਕੇ ਫੇਰ ਮਤਲਬ ਕਿ ਮਾੜਾ ਜਿਹਾ ਵੀ ਠੀਕ ਲੱਗਦਾ ਸੀਗਾ। ਇੱਕ ਠੰਡ ਤਾਂ ਠੰਡੇ ਸੀਗੀ, ਸਾਲੇ ਪਤਾ ਨਹੀਂ ਤਾਂ ਜਾਣ ਕੇ ਚਲਾਉਂਦੇ ਤੇ ਏਸੀ ਊਸੀ ਚਲਾ ਦਿੰਦੇ ਤੇ ਵੀ ਬਾਈ ਰਾਤ ਨੂੰ ਬੜੀ ਠੰਡ ਲੱਗਦੀ ਤੀ ਉੱਥੇ। ਤੇ ਗਰਮੀ, ਜਦੋਂ ਗਰਮੀ ਹੋ ਜਾਂਦੀ ਉਦੋਂ ਸਾਲੇ ਪਤਾ ਨਹੀਂ ਤਾਂ ਭਾਈ ਜਾਣ ਕੇ ਕਰਦੇ ਤੇ ਉਹ 7-8 ਦਿਨ ਤਾਂ ਸਾਡੇ ਕਮਰੇ 'ਚ ਜਿਹੜਾ ਏਸੀ ਲੱਗੇ ਹੋਏ ਤੇ ਉਹੀ ਬੰਦ ਰਹੇ। ਭੁੱਖ ਹੜਤਾਲ ਵੀ ਕਰੀ, ਬਥੇਰਾ ਕੁਛ ਕਰਿਆ, ਪਰ ਉਹ ਯਾਰ ਗੋਰੇ ਨੇ, ਉਹ ਕਾਹਨੂੰ ਕਿਸੇ ਦੀ ਸੁਣਦੇ ਹੁੰਦੇ ਨੇ। ਮਤਲਬ ਕਿ ਵੀ ਤੁਹਾਨੂੰ ਮੈਂਟਲੀ ਨਾ ਇੰਨਾ ਜ਼ਿਆਦਾ ਤੰਗ ਕਰ ਦਿੰਦੇ ਨੇ ਉਹ, ਊਂ ਨਹੀਂ ਕੁਛ ਕਹਿੰਦੇ, ਮੈਂਟਲ ਤੌਰ ਤੇ ਉਹ ਇੰਨਾ ਤੁਹਾਨੂੰ ਤੰਗ ਕਰ ਦਿੰਦੇ ਨੇ ਵੀ ਕੱਲ੍ਹ ਨੂੰ ਇਹ ਸਾਨੂੰ ਕਿਸੇ ਗੱਲ ਪਿੱਛੇ ਜਵਾਬ ਨਾ ਦੇਣ, ਵੀ ਜਦੋਂ ਅਸੀਂ ਇਹਨਾਂ ਨੂੰ ਕਹੀਏ ਵੀ ਤੁਸੀਂ ਇੰਡੀਆ ਜਾਓ ਵਾਪਸ, ਇਹ ਸਾਨੂੰ ਚੁੱਪ ਕਰਕੇ ਸਾਡੀ ਗੱਲ ਮੰਨ ਲੈਣ, ਕੁੱਟਦੇ ਨਹੀਂ, ਮਾਰਦੇ ਨਹੀਂ, ਬਸ ਤੰਗ ਕਰਦੇ ਨੇ। 16 ਮਹੀਨੇ ਬਾਈ ਜੀ ਸੂਰਜ ਵੀ ਨਹੀਂ ਦੇਖਿਆ। ਰਹਾਂਗੇ ਉੱਥੇ 27 ਮਹੀਨੇ ਵਾਂਗੂ ਰਿਹਾ, 26-27 ਮਹੀਨੇ ਵਾਂਗੂ ਰਹਾਂਗੇ। ਜਿਹੜੇ ਪਹਿਲੇ 16 ਮਹੀਨੇ ਤੇ ਤਾਂ ਸੂਰਜ ਵੀ ਨਹੀਂ ਦੇਖਿਆ। ਰੋਟੀ ਦਾ ਟਾਈਮ ਕੀ ਸੀਗਾ? ਰਾਜਮਾ ਤਿੰਨੇ ਟਾਈਮ ਪੱਕੇ ਆਉਂਦੇ ਤੇ ਉਹਨਾਂ ਦੇ, ਰਾਜਮਾ ਤੇ ਚੌਲ ਉਹ ਤਿੰਨੇ ਟਾਈਮ ਪੱਕੇ ਹੁੰਦੇ ਤੇ। ਜਾਂ ਜਿਹੜੀ ਆ ਗੋਭੀ ਜਿਹਨੂੰ ਬਰੋਕਲੀ ਕਹਿੰਦੇ ਆਪਾਂ, ਇਹ ਬਾਲ ਕੇ ਦੇ ਦਿੰਦੇ ਤੇ ਇਹਦੇ ਵਿੱਚ ਕਾਲੀ ਮਿਰਚ ਦਾ ਪੈਕਟ ਇੱਕ ਐਡਾ ਕੁ ਪਾਊਚ ਜਿਹਾ ਦੇ ਦਿੰਦੇ, ਇੱਕ ਨੂਨ ਦਾ ਬਸ ਅਲੱਗ ਤੋਂ। ਇੱਕ ਸਵੇਰੇ ਦੇ ਦਿੰਦੇ ਤੇ ਉਹ ਮੰਨ ਲਾ ਵੀ 5 ਕੁ ਵਜੇ, ਸਵੇਰੇ ਜਮੀ 5 ਵਜੇ। ਤੇ ਇੱਕ ਦੇ ਦਿੰਦੇ ਤੇ ਕਿ ਸਵੇਰੇ 5 ਵਜੇ ਤਾਂ ਭੁੱਖ ਵੀ ਨਹੀਂ ਕਿਸੇ ਨੂੰ ਲੱਗਦੀ, ਇੱਕ ਬ੍ਰੈਡ ਜਿਹਾ ਹੁੰਦਾ ਸੀ ਨਾਲ। ਇੱਕ ਦੇ ਦਿੰਦੇ ਤੇ ਉਹ ਆਪਣਾ 11 ਕੁ ਵਜੇ, 11, 11:30 ਵਜੇ, ਇੱਕ ਸ਼ਾਮ ਨੂੰ 4-5 ਵਜੇ ਬਸ। ਤੁਸੀਂ ਭੁੱਖੇ ਰਹੋ, ਤੁਸੀਂ ਮਰੋ, ਤੁਸੀਂ ਰਹੋ, ਕੁਛ ਤੁਹਾਨੂੰ ਕੋਈ ਫਰਕ ਲੈਣਾ ਦੇਣਾ ਨਹੀਂ ਹੈਗਾ ਬਸ। ਮੰਨ ਲਓ ਵੀ ਬਾਈ ਬਹੁਤ ਔਖੇ ਯਾਰ ਉਹ 16-17 ਮਹੀਨੇ ਨਾ ਜ਼ਿੰਦਗੀ ਦੇ, ਸਾਲਾ ਨਰਕ ਵੀ ਉਦੋਂ ਐਂ ਲੱਗਦਾ ਵੀ ਉਦੋਂ ਬਾਅਦ ਚੋਂ ਤਾਂ ਨਰਕ ਖਤਮ ਆ, ਇੰਨਾ ਔਖਾ ਨਿਕਲਿਆਗਾ। ਉਹ ਤਾਂ ਚੱਲ ਐਂ ਤੀਗਾ ਵੀ ਪਹਿਲੇ 16-17 ਮਹੀਨੇ ਸੀ ਮੁੰਡੇ ਇਕੱਠੇ ਤੇ ਪੈਸੇ ਘਰੋਂ ਮੰਗਾ ਨਹੀਂ ਸਕਦੇ ਤੇ ਬਾਈ ਤੁਹਾਨੂੰ ਪਤਾ ਪਹਿਲਾਂ ਹੀ ਖਰਚਾ ਬਾਹਲਾ ਹੋਇਆ ਹੋਇਆ ਤੀਗਾ, ਬਹੁਤ ਔਖਾ ਟਾਈਮ ਲੰਘਿਆਗਾ। ਬਾਕੀ ਆਪਾਂ ਹੁਣ ਜਾ ਪਹੁੰਚ ਗਏ ਦੁਕਾਨ ਤੇ, ਫਿਰ ਕਰ ਦਿਆਂਗੇ ਗੱਲ। ਇਹ ਤਾਂ ਉਹੀ ਬਸ ਦਿਮਾਗ 'ਚ ਆ ਗਈ, ਕਮੈਂਟ ਪੜ੍ਹ ਰਿਹਾ ਸੀ ਮੈਂ। ਧੰਨਵਾਦ ਜੀ।